ਲਓ ਜੀ, ਆਹ ਇੱਥੋਂ ਸ਼ੁਰੂ ਹੁੰਦਾ ਜੀ ਲੰਡਨ ਬ੍ਰਿਜ। ਆਹੋ, ਆਹੋ।
ਹਾਂ, ਪਹਿਲਾਂ ਤਾਂ ਇੱਥੇ
ਇਹ ਜਰਮਨ ਦਾ ਜਹਾਜ਼ ਏ, ਹਿਟਲਰ ਦਾ। ਦੇਖੋ ਕਿੰਨਾ ਕਰਾਊਡ ਏ ਥੱਲੇ। ਲੋ ਜੀ, ਆ ਗਏ ਆਂ ਜੀ ਆਪਾਂ। ਆਹ ਪਾਰਕ ਇੱਥੇ ਦੀ, ਛੋਟੀ ਪਾਰਕ। ਉਹ ਆ ਗਿਆ ਜੀ ਬਿਗ ਬੈਨ। ਲੋ ਜੀ, ਵੈਸੇ ਕਲੋਲ ਇੱਕ ਛੋਟੀ ਜਿਹੀ ਹੋ ਗਈ। ਟਾਵਰ ਬ੍ਰਿਜ ਜਾਣਾ ਸੀ ਪਹਿਲਾਂ, ਇੱਧਰ ਪਹੁੰਚ ਗਏ ਆਪਾਂ। ਲਓ ਜੀ, ਲੰਡਨ ਤੱਕ ਲਾ ਦਿਆਂਗੇ। ਆ ਜੀ ਗਾਂਧੀ ਜੀ ਸਾਡਾ, ਗਾਂਧੀ ਵੀ ਪੌਂਡਾਂ ਵਾਲੇ ਦੇਸ਼ 'ਚ ਬੋਲਦਾ ਏ, ਤੂਤੀ ਬੋਲਦੀ ਪੂਰੀ ਇਹਦੀ।
ਆਹ ਵਧੀਆ ਬਣਾਇਆ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡਾ? ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਆਏ ਸੀ ਲੰਡਨ ਸਿਟੀ ਸੈਂਟਰ ਆਏ ਸੀ ਤੇ ਆਪਾਂ ਬਿਗ ਬੈਨ ਵੱਲ ਆਏ ਆਂ ਤੇ ਬਾਅਦ ਜਾਵਾਂਗੇ ਆਪਾਂ ਟਾਵਰ ਬ੍ਰਿਜ ਵੱਲ। ਬਾਕੀ ਦੇਖਿਓ ਵਿਊ। ਸਿਟੀ ਸੈਂਟਰ ਹੈ ਲੰਡਨ ਦਾ।
ਪੁਰਾਣੀ ਪੁਰਾਣੀ ਬਿਲਡਿੰਗ ਆ ਨਾ ਕਿੰਨੀ। ਲਓ ਜੀ, ਆ ਗਏ ਲੰਡਨ ਦੇ ਘੰਟਾ ਘਰ ਕੋਲ, ਬਿਗ ਬੈਨ ਕੋਲ। ਦੇਖੋ ਜੀ, ਸਾਰੇ ਟੂਰਿਸਟ ਘੁੰਮਦੇ ਪਏ ਇੱਥੇ, ਸਾਰੇ ਟੂਰਿਸਟ ਆਏ ਹੋਏ ਨੇ ਤੇ ਬਹੁਤ ਵਧੀਆ ਵਿਊ ਤੇ ਬਹੁਤ ਹੀ ਆ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਹੈ। ਤੇ ਆ ਥੱਲੇ ਆਪਣੀ ਮੈਟਰੋ ਦੀ ਲਾਈਨ ਹੁੰਦੀ ਹੈ, ਅੰਡਰਗਰਾਉਂਡ ਸਟੇਸ਼ਨ ਆ। ਬਾਕੀ ਵੇਖੋ ਪੁਰਾਣੀ। ਹਾਂਜੀ।
ਮੈਂ ਕਿਹਾ ਤੂੰ ਦੇਖੋ ਲੱਗਦਾ
ਹਾਂ। ਉਹ ਜੀ, ਇੱਕ ਚੀਜ਼ ਤੁਹਾਨੂੰ ਹੋਰ ਦਿਖਾਣਾ, ਉਹ ਵੇਖੋ ਜੀ, ਲੰਡਨ ਆਈ, ਲੰਡਨ ਆਈ ਕਹਿੰਦੇ ਇਹਨੂੰ। ਸਾਡੇ ਤੇ ਕਹਿ ਦੇਣਗੇ ਝੂਲਾ ਹੈਂ, ਗੋਲ ਪਕੌੜਾ। ਇਹ ਲੰਡਨ ਆਈ ਹੈ।
ਵਧੀਆ ਉਹਦੇ ਬਾਰੇ ਵੀ ਦੱਸੋ।
ਆਹ ਵੇਖੋ ਜੀ, ਆਹ ਰਿਕਸ਼ੇ ਵੀ ਹੈਗੇ ਜੀ ਇੱਥੇ। ਆਹ ਵੇਖੋ ਜੀ ਰਿਕਸ਼ੇ। ਬਹੁਤ ਹੀ ਵਧੀਆ ਹੈਗਾ ਇੱਥੇ, ਮਤਲਬ ਕਰਾਊਡ, ਟੂਰਿਸਟ ਪਲੇਸ ਹੈ ਬਹੁਤ। ਆਹ ਵੇਖੋ ਜੀ ਰਿਕਸ਼ੇ।
He was the
ਇਹ ਪੂਰੇ ਇੰਗਲੈਂਡ ਦਾ ਮਤਲਬ ਸੈਂਟਰ ਹੁੰਦਾ ਮੇਨ, ਜਿੱਥੋਂ ਜਿੱਦਾਂ ਆਪਣਾ ਕਹਿ ਦਿੰਦੇ ਆ ਦਿੱਲੀ ਦੀ ਹੁੰਦੀ ਆ ਰਾਜਧਾਨੀ, ਮਤਲਬ ਜਿੱਦਾਂ ਆਪਾਂ ਇੰਡੀਆ ਦੀ ਚੱਲਦਾ। ਇਹ ਲੰਡਨ, ਇਹ ਰੀੜ੍ਹ ਦੀ ਹੱਡੀ ਹੈ ਲੰਡਨ ਇੰਗਲੈਂਡ ਦੀ। ਯੂਕੇ ਦੀ ਰੀੜ੍ਹ ਦੀ ਹੱਡੀ ਲੰਡਨ ਹੈ। ਤੇ ਆ ਜੀ ਹਾਊਸ ਆਫ ਪਾਰਲੀਮੈਂਟ ਹੈ ਆਪਣਾ। ਤੇ ਬਾਕੀ ਆ ਅੱਗੇ ਆ ਗਿਆ, ਮਤਲਬ ਹਾਂ, ਵੇਲ ਚਲਦੀ ਇੱਕ ਉਹ ਆ ਗਈ। ਇਹ ਕ੍ਰੋਸਿੰਗ ਹੀ ਆਪਣੀ। ਇਹ ਪੂਰੇ ਯੂਕੇ ਦੀ ਰੀੜ੍ਹ ਦੀ ਹੱਡੀ ਹੈ ਆਹ ਵਾਲੀ ਆਹ ਜਗ੍ਹਾ ਹੈ ਨਾ। ਆਹ ਲਈ ਨਾਲ ਚੌੜਾ ਬਾਜ਼ਾਰ ਸ਼ੁਰੂ ਹੋ ਗਿਆ ਜੀ। ਆ ਜੀ ਲੰਡਨ ਆਏ ਹੋਏ ਜਿਹੜੇ ਪਹਿਲੀ ਵਾਰੀ, ਇੱਥੋਂ ਯਾਦਗਿਰੀ ਲੈ ਕੇ ਜਾਂਦੇ ਨੇ। ਬਹੁਤ ਵਧੀਆ ਮਤਲਬ ਹੈਗਾ ਇਹਨਾਂ ਦਾ, ਯਾਦਗਿਰੀ ਹੁੰਦੀ ਇੱਕ ਲੰਡਨ ਕੈਪ ਵੀ ਹੈਗੀਆਂ।
ਲੋ ਜੀ, 2 ਵੱਜ ਗਏ ਨੇ, ਅਲਾਰਮ ਮਾਰਤਾ ਇਹਨੂੰ ਸਾਰਿਆਂ ਨੂੰ। ਇੱਥੋਂ ਵੀ ਲੈ ਕੇ ਜਾ ਸਕਦੇ ਹਾਂ ਅਸੀਂ ਬੈਗ ਵਗੈਰਾ, ਲੰਡਨ ਗਿਫਟ।
Però vedi, è questo, va, che dicevo, capito?
ਬਾਕੀ ਦੇਖੋ ਜੀ ਵਿਊ, ਵਿਊ ਦੇਖੋ ਜੀ ਬਾਕੀ। ਲਓ ਜੀ, ਵੇਖ ਲਓ, ਪੱਥਰਾਂ ਨੂੰ ਸ਼ਿੱਪਾਂ ਰਾਹੀਂ ਲੈ ਕੇ ਜਾਂਦੇ ਪਏ ਨੇ। ਲੋ ਜੀ, ਇਹ ਬੱਸ, ਬਿਗ ਬੱਸ। ਆਹ ਦੇਖੋ ਜੀ, ਪਾਰਲੀਮੈਂਟ, ਲੰਡਨ ਆਈ। ਲੰਡਨ ਆਈ ਵੱਲ ਜਾਂਦੇ ਪਏ ਆਂ। ਵੇਖ ਲਓ ਜੀ, ਬਿਲਡਿੰਗ ਕਿੱਦਾਂ ਗੋਲਾਈ 'ਚ ਬਣੀ ਹੋਈ ਹੈ। ਸਾਰੇ ਟੂਰਿਸਟ ਆਏ ਹੋਏ ਇੱਧਰ। ਉਹ ਸ਼ਾਇਦ ਸਕੂਲ ਵਾਲੇ ਬੱਚੇ ਨੇ, ਮੈਡਮਾਂ ਲੈ ਕੇ ਆਈਆਂ। ਹੈਂ? ਹੋਰ ਵੀ ਸ਼ੂਟ ਹੁੰਦਾ ਪਿਆ। ਵਧੀਆ। ਸਾਡੇ ਦੋਨੇ ਪਾਸੇ ਪਾਵੇ ਲਾਏ ਹੁੰਦੇ ਆ। ਓਏ ਹੋਏ, ਇਹਨਾਂ ਦੋਨਾਂ ਸਿਰਾਂ ਤੇ ਵੇਖ ਲਾ, ਝੂਲਾ ਟਿਕੇ ਆ। ਆਹ ਝੂਲਾ। ਟੈਕਸੀ। ਚੱਲਦਾ ਆ ਪੂਰਾ 1 ਘੰਟੇ ਦਾ ਗੇੜਾ ਹੀ ਹੁੰਦਾ ਬਸ। ਐ ਨਹੀਂ ਜਿਹੜਾ ਉਹ ਸਾਡੇ ਇੰਡੀਆ ਘੁੰਮਦਾ ਤੇ ਇੱਕੋ ਗੇੜਾ ਦੇਣਾ ਇਹਨੇ ਬਸ। ਦੁਨੀਆ ਚੱਲ ਸੋ ਚੱਲ ਚੱਲ ਰਹੀ ਦੁਨੀਆ ਦੀ।
1941 ਦਾ ਵੀ ਹੈ। ਫਿਰ ਚੇਂਜ ਕੀਤਾ। 98, ਫਿਰ 2, ਫਿਰ 3।
ਕਿੰਨੀ ਲੱਗੀ ਹੋਣਗੇ ਇੱਕ ਇੱਕ ਤਾਰਾਂ।
1998 ਤੋਂ ਲੈ ਕੇ 2020 ਤੱਕ ਹੋਇਆ। 16 ਮਾਰਚ 2000।
ਜੀ ਹੁਣ ਆਪਾਂ ਟਾਵਰ ਬ੍ਰਿਜ ਚੱਲਾਂਗੇ, ਦੇਖਦੇ ਪਏ ਆਂ। ਬਾਕੀ ਪਹਿਲਾਂ ਵੇਖੋ ਪਾਰਕ, ਸਫਾਈ ਦੇਖੋ ਇੱਧਰ। ਠੰਡ ਕਰਕੇ ਸਾਰੇ ਸੁੱਕ ਗਏ ਨੇ। London bridge. ਲਓ ਜੀ, ਆ ਇੱਥੋਂ ਸ਼ੁਰੂ ਹੁੰਦਾ ਜੀ ਲੰਡਨ ਬ੍ਰਿਜ। ਲਾਸਟ ਟਾਈਮ ਮੈਂ ਉੱਥੇ ਵੀਡੀਓ ਬਣਾਈਆਂ ਸੀ ਉੱਥੇ।
ਕਈ।
ਆਹੋ ਆਹੋ।
ਹਾਂ, ਪਹਿਲਾਂ ਤਾਂ ਇੱਥੇ।
ਇਹ ਜਰਮਨ ਦਾ ਜਹਾਜ਼ ਹੈ, ਹਿਟਲਰ ਦਾ। ਦੇਖੋ ਕਿੰਨਾ ਕਰਾਊਡ ਹੈ ਥੱਲੇ। ਹਾਂ, ਬਿਲਡਿੰਗ ਦੀ ਸ਼ੇਪ ਦੇਖੋ ਜੀ ਕਿੱਦਾਂ ਬਣਾਈ ਹੈ। London Bridge. This is Tower Bridge. ਨੀ ਜੱਟ ਲੰਡਨ ਪਹੁੰਚ ਗਿਆ, ਉਹ ਤੂੰ ਚਿੱਠੀਆਂ ਵੈਰਣੇ ਪਾਉਂਦੀ।
ਨਹੀਂ ਸੁਣਿਆ ਸੀ ਮੈਂ।
ਲਓ ਜੀ, ਇਹ ਵੇ ਲੰਡਨ। ਕਹਿੰਦੇ ਲੰਡਨ ਵਿੱਚ ਮਹਿਮਾਂ ਸਸਤੀਆਂ ਤੇ ਮਹਿੰਗਾ ਆਟਾ। ਯਾਰੋ ਜੰਮਣਾ ਇੰਗਲੈਂਡ ਦਾ ਇਹ ਦੁਨੀਆ ਆਂਹਦੀ, ਜੇ ਮੈਂ ਵੀ ਉੱਥੇ ਜੰਮਦਾ ਹੋ ਜਾਂਦੀ ਚਾਂਦੀ।
Yo, bro. Yo, bro. Yo, bro.
ਤੂੰ ਵੀਡੀਓ ਬਣਾ ਯਾਰ, ਕੰਮ ਹੋਇਆ ਇਹਦਾ।
ਲਓ ਜੀ, ਆ ਗਏ ਅਸੀਂ London the bridge, Tower of Liberty ਹੈ, ਟਾਵਰ ਆਫ ਬ੍ਰਿਜ ਹੈ ਨਾ? ਹਾਂ। ਇਹ ਮੇਰਾ ਵੀਰ ਛੋਟਾ ਫਰੋਮ ਯੂਕੇ। ਉਹ ਸਾਡਾ ਚਾਚਾ ਫਰੋਮ ਲੰਡਨ। ਆਏ। ਇੱਧਰ ਹੀ ਮੰਮੀ ਹੋਰੀ। ਆਹ ਡਾਇਨਾਸੌਰ ਦਾ ਆਂਡਾ ਜੀ। ਲੋਕੀ ਕਹਿੰਦੇ ਲੰਡਨ ਬ੍ਰਿਜ, ਪਰ ਨਹੀਂ, ਇਹ ਟਾਵਰ ਬ੍ਰਿਜ ਕਹਿੰਦੇ ਇਹਨੂੰ। ਤੇ ਬਹੁਤ ਵਧੀਆ ਲੋਕੇਸ਼ਨ ਹੈ। ਆ ਮੇਰਾ ਵੀਰ। ਬਾਕੀ ਇੱਥੇ ਘੁੰਮਣ ਫਿਰਨ ਆ ਸਕਦੇ ਆ ਟੂਰਿਸਟ। ਬਹੁਤ ਵਧੀਆ ਫੋਟੋ ਖਿੱਚਣ ਨੂੰ ਬਹੁਤ ਵਧੀਆ ਲੋਕੇਸ਼ਨ ਹੈ, ਫੇਮਸ ਲੋਕੇਸ਼ਨ ਹੈ ਨਾਲੇ, ਤੇ ਬਹੁਤ ਵਧੀਆ ਫੋਟੋ ਖਿੱਚ ਸਕਦੇ ਹਾਂ ਆਪਾਂ ਇੱਥੇ। ਬਾਕੀ ਵੈਦਰ ਵੀ ਬਹੁਤ ਚੰਗਾ ਇੱਥੇ, ਮਤਲਬ ਮਾਰਚ ਤੋਂ ਲੈ ਕੇ ਜੂਨ ਜੁਲਾਈ ਤੱਕ ਬਹੁਤ ਵਧੀਆ ਵੈਦਰ ਹੁੰਦਾ ਇੱਥੇ, ਤੇ ਆਪਾਂ ਵਧੀਆ ਇੱਥੇ ਇੰਜੋਏ ਕਰ ਸਕਦੇ ਹਾਂ। ਤੇ ਬਾਕੀ ਇਹ ਪਾਣੀ ਦੀ ਛੱਲਾਂ ਦੇਖੋ ਜੀ। ਇਹ ਜੀ ਸ਼ਿੱਪਾਂ ਰਾਹੀਂ ਚੀਜ਼ਾਂ ਇੰਪੋਰਟ ਕਰੀ ਦੀਆਂ। ਤੇ ਚੀਮੇ ਨੇ ਗਾਣਾ ਗਾਇਆ ਇੱਥੇ। ਲੋ ਜੀ, ਹੁਣ ਚੱਲੇ ਆਂ ਘਰਾਂ ਦੀ ਵਾਪਸੀ। ਲੋ ਜੀ, ਆ ਗਏ ਹੁਣ ਘਰ ਤੇ ਥੱਕ ਗਏ ਸੀ ਥੋੜ੍ਹੇ, ਨਾਲੇ ਫੋਨ ਦੀ ਹੋ ਗਈ ਬੈਟਰੀ ਲੋ ਤੇ ਵਲੌਗ ਥੋੜ੍ਹਾ ਛੋਟਾ ਬਣਿਆ, ਕੁਝ ਚੀਜ਼ਾਂ ਨਹੀਂ ਦਿਖਾ ਸਕੇ, ਕੈਪਚਰ ਕਰ ਸਕਿਆ, ਕਿਉਂਕਿ ਅੱਜ ਪ੍ਰੋਬਲਮ ਆ ਗਈ ਥੋੜ੍ਹੇ ਫੋਨ ਦੇ ਵਿੱਚ। ਤੇ ਬਾਕੀ ਤੁਸੀਂ ਬਣੇ ਰਹੋ ਚੈਨਲ ਤੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ 'ਚ। ਤੁਹਾਡਾ ਆਪਣਾ NAVV।